ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਉਹਨੇ ਬਾਣਾ ਨਿਹੰਗ ਸਿੰਘ ਦਾ ਪਾਇਆ, ਪਰ ਥੱਲੇ ਹੋ ਸਕਦਾ ਉਹਦੇ ਖਾਕੀ ਨਿੱਕਰ ਵੀ ਪਈ ਹੋਵੇ। ਤੇ ਇਹ ਐਵੇਂ ਬੂਥਾ ਚੁੱਕ ਕੇ ਕਹੀ ਜਾਂਦਾ ਵੀ ਮੈਂ ਜਾ ਕੇ ਉੱਥੇ ਲੰਗਰ ਲਾਵਾਂਗਾ। ਇਹਨੇ ਪੈਸਾ ਇਕੱਠਾ ਕਰਨ ਦਾ ਬਹਾਨਾ ਬਣਾਇਆ। ਸਿੱਖਾਂ ਨੇ ਤੇ ਇਹਨਾਂ ਨੂੰ ਦੁੱਕੀ ਨਹੀਂ ਦੇ। ਉਹਦੀ ਇਹ ਬੇਤੁਕੀ ਗੱਲ ਆ ਵੀ ਸਿੱਖ ਸਨਾਤਨੀ ਆ। ਜੇਕਰ ਸਨਾਤਨੀ ਆ ਤੇ ਸਾਨੂੰ ਤਖਤ ਬਣਾਉਣ ਦੀ ਕਿਉਂ ਲੋੜ ਪੈ ਗਈ? ਸਾਡਾ ਬਾਣਾ ਕਿਉਂ ਵੱਖਰਾ? ਸਾਡਾ ਧਾਰਮਿਕ ਗ੍ਰੰਥ ਕਿਉਂ ਵੱਖਰਾ? ਹਰਜੀਤ ਸਿੰਘ ਨੂੰ ਇੰਨੇ ਵੱਡੇ ਪੱਧਰ ਤੇ ਪ੍ਰਤਾੜਨਾ ਨਹੀਂ ਚਾਹੀਦਾ, ਉਹ ਕੋਈ ਕੌਮ ਦਾ ਜਥੇਦਾਰ ਨਹੀਂ। ਚਾਰ ਕੁ ਉਹਨੇ ਆਪਣੇ ਵਰਗੇ ਨਿਹੰਗ ਸਿੰਘ ਨਾਲ ਲਾਏ ਆ। ਆਪਣੇ ਵੱਲੋਂ ਹੀ ਬਣਾ ਕੇ ਮੈਂ ਅੱਠਵੀਂ ਪੀੜ੍ਹੀ ਦੇ ਵਿੱਚੋਂ ਆ, ਨਿਹੰਗ ਸਿੰਘ ਬਾਣਾ ਪਾ ਕੇ ਪਤਾ ਨਹੀਂ ਆਰਐਸਐਸ ਨੇ ਕਿੱਡੀ ਕੁ ਵੱਡੀ ਬੁਰਕੀ ਪਾਈ ਹੋਊਗੀ ਵੀ ਤੂੰ ਇੱਧਰਲੇ ਪਾਸੇ ਆ, ਵੀ ਸਿੱਖ ਤਾਂ ਸਨਾਤਨੀ ਹੁੰਦੇ ਆ ਜੀ। ਤੇ ਮੈਂ ਤਾਂ ਉਹਨੂੰ ਪਾਗਲ ਇਨਸਾਨ ਕਵਾਂਗਾ, ਉਹਨੂੰ ਮੂਰਖ ਕਵਾਂਗਾ, ਜਿਹਨੂੰ ਪਤਾ ਹੀ ਕੁੱਖ ਨਹੀਂ ਆ ਪੰਥ ਬਾਰੇ। ਤੂੰ ਇਹਦੇ ਅਰਥ ਕਰਕੇ ਵਿਖਾ ਦੇ ਵੀ ਜੇ ਤੂੰ ਵੱਡਾ ਪ੍ਰਚਾਰਕ ਜਥੇਦਾਰ ਬਣਿਆ ਫਿਰਦਾ।
ਬੰਦੇ ਪਲਾਂਟਡ ਨੇ ਇਹ। ਕੌਮ ਨਹੀਂ ਅਲੱਗ ਹੈਗੀ, ਸਾਡੀ ਤਾਂ ਨਸਲ ਹੀ ਅਲੱਗ ਹੈ।
ਟਿੱਪਣੀਆਂ ਕੀਤੀਆਂ ਜਾ ਰਹੀਆਂ, ਕਹਿੰਦੇ ਨਿਹੰਗ ਸਿੰਘ ਤੇ ਕਿਸੇ ਨੂੰ ਸੋਧਾ ਲਾਉਣ ਲੱਗੇ 2 ਮਿੰਟ ਲਾਉਂਦੇ ਆ, ਪਰ ਇਹ ਜਿਹੜਾ ਨਿਹੰਗ ਸਿੰਘ ਸਿੱਖੀ ਬਾਣੇ ਦੇ ਵਿੱਚ ਸਿੱਖ ਸੰਸਕਾਰਾਂ ਨੂੰ, ਸਿਧਾਂਤਾਂ ਨੂੰ ਢਾਹ ਲਾ ਰਿਹਾ, ਇਹਨੂੰ ਨਿਹੰਗ ਸਿੰਘ ਦੇ ਕੋਲੋਂ ਜਵਾਬ ਤਲਬੀ ਕਿਉਂ ਨਹੀਂ ਕੀਤੀ ਜਾ ਰਹੀ? Punjab Nagara Media ਦੇ ਨਾਲ ਜੁੜੇ ਹੋਏ ਮੈਂ ਰਜਿੰਦਰ ਸਿੰਘ ਸਭਰਾ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਵਾਦ ਵਿਵਾਦ ਸਮਾਜ ਦੇ ਵਿੱਚ, ਖਾਸ ਕਰ ਜਿਹੜਾ ਸਿੱਖ ਕੌਮ ਦੇ ਵਿੱਚ ਵੀ ਇਸ ਤਰੀਕੇ ਦੇ ਵਾਦ ਵਿਵਾਦ ਹੁੰਦੇ ਨੇ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਜਿਹੜਾ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤੇ ਇਸੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਤਸਵੀਰ ਅਤੇ ਇੱਕ ਵੀਡੀਓ ਗੱਲਬਾਤ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਹਰਜੀਤ ਸਿੰਘ ਨਾਮੀ ਜਿਹੜਾ ਨਿਹੰਗ ਸਿੰਘ ਹੈ, ਤਾਂ ਉਸ ਨਿਹੰਗ ਸਿੰਘ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਜਿਹੜਾ ਅਯੁੱਧਿਆ ਦੇ ਵਿੱਚ ਜਾ ਕੇ ਜਿੱਥੇ ਰਾਮ ਮੰਦਿਰ ਦੀ ਉਸਾਰੀ ਕੀਤੀ ਗਈ ਹੈ, ਅਸੀਂ ਉੱਥੇ ਜਾ ਕੇ ਲੰਗਰ ਲਗਾਵਾਂਗੇ। ਤੇ ਉਹਨਾਂ ਦੇ ਨਾਲ ਲੰਗਰ ਦੀ ਗੱਲ ਕਰਦਿਆਂ ਹੋਇਆਂ ਜਿਹੜਾ ਸਿੱਖ ਧਰਮ ਦਾ ਇਸ ਰਾਮ ਮੰਦਿਰ ਦੇ ਨਾਲ ਗੂੜ੍ਹਾ ਸੰਬੰਧ ਦੱਸਦਿਆਂ ਹੋਇਆਂ ਇਹ ਵੀ ਕਿਹਾ ਹੈ ਕਿ ਸਿੱਖ ਸਨਾਤਨੀ ਨੇ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ। ਜਿੱਥੇ ਸਾਡੇ ਨਾਲ ਸਿੱਖ ਪ੍ਰਚਾਰਕ ਚਮਕੌਰ ਸਿੰਘ ਹਾਜ਼ਰ ਨੇ ਤੇ ਉੱਥੇ ਨਿਹੰਗ ਸਿੰਘ ਭਾਈ ਸਰਬਜੀਤ ਸਿੰਘ ਵੀ ਹਾਜ਼ਰ ਨੇ। ਅਸੀਂ ਦੋਨਾਂ ਦੇ ਕੋਲੋਂ ਇਸ ਸਵਾਲਾਂ ਦੇ ਬਾਬਤ ਅਤੇ ਜਿਹੜੀਆਂ ਸਮਾਜ ਦੇ ਵਿੱਚ ਭੱਦੀਆਂ ਟਿੱਪਣੀਆਂ ਵੀ ਕੁਝ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ, ਉਹ ਚਾਹੇ ਡਾਕਟਰ ਗੁਰਿੰਦਰ ਦੀ ਗੱਲ ਹੋਵੇ, ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਚਮਕੌਰ ਸਿੰਘ, ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਮਕੌਰ ਸਿੰਘ, ਸਭ ਤੋਂ ਮੈਂ ਮੁੱਢਲੇ ਰੂਪ ਦੇ ਵਿੱਚ ਇਸ ਗੱਲ ਬਾਰੇ ਜਾਣਕਾਰੀ ਲੈਣੀ ਚਾਹੁੰਦਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਇੰਟਰਵਿਊ ਆ ਰਹੀਆਂ ਨੇ, ਹਰਜੀਤ ਸਿੰਘ ਨਾਮੀ ਨਿਹੰਗ ਸਿੰਘ ਹੈ ਔਰ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਜੋੜ ਕੇ ਦਿਖਾਇਆ ਜਾ ਰਿਹਾ ਕਿ ਰਾਮ ਮੰਦਿਰ ਦੇ ਨਾਲ ਸਿੱਖ ਕੌਮ ਦਾ ਬਹੁਤ ਗੂੜ੍ਹਾ ਸੰਬੰਧ ਹੈ ਤੇ ਸਿੱਖ ਸਨਾਤਨੀ ਨੇ, ਇਹਦੇ ਵਿੱਚ ਦੋ ਰਾਵਾਂ ਨਹੀਂ। ਕਿਵੇਂ ਦੇਖਦੇ ਹੋ ਜੀ?
ਵੇਖੋ, ਉਹਨਾਂ ਨੇ ਜਿਹੜੀ ਇਹ ਗੱਲ ਕੀਤੀ ਹੈ ਨਾ, ਬੇਤੁਕੀ ਗੱਲ ਆ, ਜਿਹਦਾ ਕੋਈ ਅਰਥ ਨਹੀਂ ਆ। ਵੀ ਜਿਹੜੇ ਸਿੱਖ ਆ ਉਹ ਸਨਾਤਨੀ ਕਿੱਦਾਂ ਹੋ ਗਏ?
ਜਦੋਂ ਭਾਈ ਗੁਰਦਾਸ ਜੀ ਇਸ ਗੱਲ ਤੇ ਮੋਹਰ ਲਾਉਂਦੇ ਆ, ਨਾਨਕ ਨਿਰਮਲ ਪੰਥ ਚਲਾਇਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਇਹ ਨਿਰਮਲ ਪੰਥ ਹੈ, ਇਹ ਕੋਈ ਸਨਾਤਨੀ ਪੰਥ ਨਹੀਂ ਹੈ। ਵੀ ਇਹ ਹੁਣ ਸਨਾਤਨੀ ਬੰਦਾ ਕਿੱਦਾਂ ਬਣਦਾ? ਸਨਾਤਨੀ ਬਣਦਾ ਜਦੋਂ ਉਹ ਜਨੇਊ ਧਾਰਨ ਕਰ ਲੇ, ਜਦੋਂ ਉਹ ਧੋਤੀ ਤੇ ਟੋਪੀ ਪਾ ਲੇ, ਤਿਲਕ ਲਾ ਲੇ, ਮੰਦਰ ਦੇ ਵਿੱਚ ਮੂਰਤੀ ਪੂਜਾ ਕਰਨੀ ਸ਼ੁਰੂ ਕਰ ਦੇਵੇ, ਹਵਨ ਕਰਨੇ ਸ਼ੁਰੂ ਕਰ ਦੇਵੇ, ਜਾਂ ਹੋਰ ਜਿੰਨੇ ਵੀ ਉਹਨਾਂ ਦੇ ਧਰਮ ਦਾ ਉਹ ਕੰਮ ਕੀਤੇ ਜਾਂਦੇ ਆ, ਫੇਰ ਹੀ ਬੰਦਾ ਸਨਾਤਨੀ ਬਣਦਾ। ਪਰ ਉਹਦੀ ਇਹ ਬੇਤੁਕੀ ਗੱਲ ਆ ਵੀ ਸਿੱਖ ਸਨਾਤਨੀ ਆ। ਜੇਕਰ ਸਨਾਤਨੀ ਆ ਤੇ ਸਾਨੂੰ ਤਖਤ ਬਣਾਉਣ ਦੀ ਕਿਉਂ ਲੋੜ ਪੈ ਗਈ? ਜੇਕਰ ਅਸੀਂ ਸਨਾਤਨੀ ਆ, ਸਾਡਾ ਬਾਣਾ ਕਿਉਂ ਵੱਖਰਾ, ਸਾਡਾ ਧਾਰਮਿਕ ਗ੍ਰੰਥ ਕਿਉਂ ਵੱਖਰਾ, ਸਾਡੇ ਕਾਇਦੇ ਕਾਨੂੰਨ, ਸਾਡੀ ਰਹਿਤ ਮਰਜ਼ਾਦਾ, ਜੋ ਕੁਝ ਸਾਡਾ ਕੋਈ ਸਾਰਾ ਕੁਝ ਵੱਖਰਾ। ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪਾਹੁਲ ਦਿੱਤੀ, ਉਹ ਵੀ ਇੱਕ ਸਾਡੀ ਵਿਲੱਖਣ ਹੋਣ ਦੀ ਨਿਸ਼ਾਨੀ ਆ। ਜੇਕਰ ਸਿੱਖ ਸਨਾਤਨੀ ਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਨਿਰਮਲ ਪੰਥ ਚਲਾਇਆ, ਫਿਰ ਤਾਂ 9 ਵਰਿਆਂ ਦੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੋੜ ਹੀ ਨਹੀਂ ਸੀ ਇਹ ਕਹਿਣ ਦੀ ਵੀ ਅਸੀਂ ਜਨੇਊ ਨਹੀਂ ਧਾਰਨ ਕਰਨਾ, ਜਾਂ ਅਸੀਂ ਮੰਦਰਾਂ ਦੇ ਵਿੱਚ ਟੱਲ ਵੀ ਜਾ ਕੇ ਖੜਕਾਵਾਂਗੇ, ਜਾਂ ਅਸੀਂ ਧੋਤੀ ਤੇ ਟੋਪੀ ਵੀ ਪਾਵਾਂਗੇ, ਜਾਂ ਅਸੀਂ ਹਵਨ ਵੀ ਕਰਾਂਗੇ, ਮੂਰਤੀ ਪੂਜਾ ਵੀ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ। ਪਾਤਸ਼ਾਹ ਜੀ ਤੇ ਸਰੇਆਮ ਕਹਿੰਦੇ ਨੇ ਵੀ ਅਸੀਂ ਬੁੱਤਾਂ ਦੇ ਉਪਾਸ਼ਕ ਨਹੀਂ, ਅਸੀਂ ਅਕਾਲ ਦੇ ਉਪਾਸ਼ਕ ਹਾਂ। ਫਿਰ ਉਹਨਾਂ ਨੇ ਜਨੇਊ ਪਾਉਣ ਤੋਂ ਮਨ੍ਹਾ ਕਰਤੀ। ਜਦੋਂ ਪੰਡਤ ਹਰਦਿਆਲ ਜਨੇਊ ਲੈ ਕੇ ਆਇਆ ਤੇ ਉਹਨਾਂ ਨੇ ਕਿਹਾ ਵੀ ਜੇਕਰ ਤਾਂ ਇਸ ਤਰ੍ਹਾਂ ਦਾ ਜਨੇਊ ਹੈ ਮੇਰੇ ਪਾ ਦਿਓ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਵੀ ਇਸ ਤਰ੍ਹਾਂ ਦਾ ਜਨੇਊ ਸਾਨੂੰ ਮਨਜ਼ੂਰ ਆ, ਪਰ ਜਿਹੜਾ ਤੁਸੀਂ ਆ ਕਪਾਹ ਦਾ ਬਣਿਆ, ਜਿਹੜਾ ਗਲ ਜਾਵੇਗਾ, ਸੜ ਜਾਵੇਗਾ, ਰੁੜ ਜਾਵੇਗਾ, ਮੈਨੂੰ ਇਸ ਤਰ੍ਹਾਂ ਦਾ ਜਨੇਊ ਮਨਜ਼ੂਰ ਨਹੀਂ।
ਹਰਜੀਤ ਸਿੰਘ ਨਾਮੀ ਇਸ ਨਿਹੰਗ ਸਿੰਘ ਦੇ ਵੱਲੋਂ ਫਿਰ ਇਹ ਕਿਉਂ ਕਿਹਾ ਜਾ ਰਿਹਾ ਕਿ ਜਿਹੜਾ ਅਸੀਂ ਇਸ ਚੀਜ਼ ਨੂੰ ਮਾਨਤਾ ਦਿੰਦੇ ਆ, ਇਹਦੀ ਸਪੋਰਟ ਵਿੱਚ ਹੈ, ਉੱਥੇ ਜਾ ਕੇ ਲੰਗਰ ਲਗਾਵਾਂਗੇ? ਉੱਥੇ ਲੰਗਰ ਲਗਾਉਣ ਦਾ ਖਾਸ ਕਰ ਕੀ ਤੁਕ ਬਣਦੀ ਨਜ਼ਰ ਆਉਂਦੀ ਹੈ?
ਵੇਖੋ, ਹਰਜੀਤ ਸਿੰਘ ਨੂੰ ਇੰਨੇ ਵੱਡੇ ਪੱਧਰ ਤੇ ਪ੍ਰਤਾੜਨਾ ਨਹੀਂ ਚਾਹੀਦਾ। ਉਹ ਕੋਈ ਕੌਮ ਦਾ ਜਥੇਦਾਰ ਨਹੀਂ, ਉਹ ਕੋਈ ਕੌਮ ਦਾ ਲੀਡਰ ਨਹੀਂ, ਕੋਈ ਕੌਮ ਨੂੰ ਲੀਡ ਨਹੀਂ ਕਰ ਰਿਹਾ। ਉਹ ਬੇਤੁਕੀ ਚਾਰ ਕੁ ਉਹਨੇ ਆਪਣੇ ਵਰਗੇ ਨਿਹੰਗ ਸਿੰਘ ਨਾਲ ਰਲਾਏ ਆ। ਮੈਂ ਤਾਂ ਉਹਨਾਂ ਨੂੰ ਨਿਹੰਗ ਸਿੰਘ ਵੀ ਨਹੀਂ ਕਹਿੰਦਾ। ਇੱਕ ਨਿਹੰਗ ਸਿੰਘ ਦੀ ਜਿਹੜੀ ਡੈਫੀਨੇਸ਼ਨ ਆ, ਜੇ ਨਿਹੰਗ ਸਿੰਘ ਬਾਰੇ ਦੱਸਣਾ ਹੋਵੇ, ਉਹ ਬਹੁਤ ਵਿਲੱਖਣ ਹੁੰਦੀ ਆ, ਬਹੁਤ ਉੱਚੀ ਸੋਚ ਹੁੰਦੀ ਆ ਨਿਹੰਗ ਸਿੰਘਾਂ ਦੀ। ਪਰ ਉਹਨੇ ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਉਹਨੇ ਬਾਣਾ ਨਿਹੰਗ ਸਿੰਘ ਦਾ ਪਾਇਆ, ਪਰ ਥੱਲੇ ਹੋ ਸਕਦਾ ਉਹਦੇ ਖਾਕੀ ਨਿੱਕਰ ਵੀ ਪਈ ਹੋਵੇ। ਸੋ ਇਸ ਕਰਕੇ ਸਾਨੂੰ ਬੜੀ ਸਮਝਣ ਦੀ ਲੋੜ ਆ ਇਸ ਮੁੱਦੇ ਦੇ ਉੱਪਰ। ਸਾਡੀਆਂ ਜਿਹੜੀਆਂ ਪੰਥਕ ਧਿਰਾਂ ਵਾ, ਜਿਸ ਤਰ੍ਹਾਂ ਸਾਡੇ ਜਥੇਦਾਰ ਸਾਹਿਬ ਆ ਜਾਂ ਹੋਰ ਆ, ਉਹਨਾਂ ਨੂੰ ਇਸ ਚੀਜ਼ ਤੇ ਸਖਤ ਉਹਨੂੰ ਚੇਤਾਵਨੀ ਦੇਣੀ ਚਾਹੀਦੀ ਆ, ਸਖਤ ਐਕਸ਼ਨ ਲੈਣਾ ਚਾਹੀਦਾ ਵੀ ਇੱਕ ਤਾਂ ਗੁਰੂ ਦੀ ਜਿਹੜੀ ਲੰਗਰ ਦੀ ਪ੍ਰਥਾ ਵਾ, ਹੁਣ ਹਿੰਦੂਆਂ ਦੇ ਜਿੰਨੇ ਵੀ ਮੰਦਰ ਆ, ਕਿਤੇ ਉੱਥੇ ਜਾ ਕੇ ਲੰਗਰ ਨਹੀਂ ਲਾਇਆ ਜਾਂਦਾ। ਵੱਡੇ ਤੋਂ ਵੱਡੇ ਮੰਦਰ ਦੇ ਵਿੱਚ ਚੱਲ ਜਾਓ, ਛੋਟੇ ਤੋਂ ਛੋਟੇ ਮੰਦਰ ਦੇ ਵਿੱਚ ਚੱਲ ਜਾਓ, ਉੱਥੇ ਕੋਈ ਲੰਗਰ ਦਾ ਪ੍ਰਬੰਧ ਨਹੀਂ ਹੁੰਦਾ। ਤੇ ਇਹ ਐਵੇਂ ਬੂਥਾ ਚੁੱਕ ਕੇ ਕਹੀ ਜਾਂਦਾ ਵੀ ਮੈਂ ਜਾ ਕੇ ਉੱਥੇ ਲੰਗਰ ਲਾਵਾਂਗਾ। ਇਹ ਬੇਤੁਕੀਆਂ ਗੱਲਾਂ ਵੀ ਲੰਗਰ ਇਸ ਤਰ੍ਹਾਂ ਨਹੀਂ ਹੁੰਦਾ ਵੀ ਜਿੱਥੇ ਮਰਜ਼ੀ ਜਾ ਕੇ ਲਾ ਦਿਓ। ਜਦੋਂ ਅਗਲਿਆਂ ਦੀ ਕੋਈ ਮਰਜ਼ਾਦਾ ਹੀ ਨਹੀਂ ਲੰਗਰ ਲਾਉਣ ਦੀ, ਤੇ ਅਸੀਂ ਬੇਵਕੂਫ ਹਾਂ ਵੀ ਜਾ ਕੇ ਅਸੀਂ ਆਪਣੀ ਲੰਗਰ ਦੀ ਮਰਜ਼ਾਦਾ ਉੱਥੇ ਜਾ ਕੇ ਲਾਈ ਜਾਈਏ। ਇਸ ਕਰਕੇ ਲੰਗਰ ਲਾਓ ਜਿੱਥੇ ਮਰਜ਼ੀ ਲਾਓ। ਸਮਾਜ ਇੱਕ ਨਿਸ਼ਾਨੇ ਨੂੰ ਮੁੱਖ ਬਣਾ ਕੇ ਵੀ ਹਾਂ ਮੈਂ ਉੱਥੇ ਜਾ ਕੇ ਲੰਗਰ ਲਾਵਾਂਗਾ, ਜਾਂ ਉਹ ਕਹਿੰਦਾ ਵੀ ਮੈਂ ਸੱਤਵੀਂ ਤੇ ਅੱਠਵੀਂ ਪੀੜ੍ਹੀ ਦੇ ਵਿੱਚੋਂ ਆ, ਵੀ ਮੈਂ ਸੱਤਵੀਂ ਤੇ ਅੱਠਵੀਂ ਦੀ ਪੀੜ੍ਹੀ ਦੇ ਵਿੱਚੋਂ ਸ਼੍ਰੀ ਰਾਮਚੰਦਰ ਦੇ। ਮੈਂ ਇਹਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਜਿਹੜਾ ਸ਼੍ਰੀ ਰਾਮਚੰਦਰ ਜੀ ਹੋਏ, ਮੇਰੇ ਹਿਸਾਬ ਦੇ ਨਾਲ ਅੱਜ ਤੋਂ 4000 ਸਾਲ ਪਹਿਲਾਂ ਉਹਨਾਂ ਦਾ ਜਨਮ ਹੋਇਆ, ਤੇ ਜਿਹੜਾ ਉਹਨਾਂ ਨੇ ਆ ਕੇ ਇੱਥੇ, ਕਿਉਂਕਿ ਸਨਾਤਨੀ ਧਰਮ ਨੂੰ 5000 ਸਾਲ ਹੋ ਗਏ ਆ, ਤੇ ਇਸ ਕਰਕੇ ਸ਼੍ਰੀ ਰਾਮਚੰਦਰ ਨੂੰ ਆਇਆਂ ਨੂੰ ਇੰਨੇ ਕੁ ਹੋ ਗਏ ਹੋਣਗੇ 4000 ਸਾਲ। ਹੁਣ 4000 ਸਾਲ ਦੇ ਵਿੱਚ ਮੈਂ ਵੀ ਸਿਆਣਾ, ਤੁਸੀਂ ਵੀ ਸਿਆਣੇ, ਸਾਰੇ ਸਿਆਣੇ ਜਿਹੜੇ ਸੁਣਦੇ ਆ, ਵੀ ਤੁਸੀਂ ਇਹ ਸੋਚ ਕੇ ਵੇਖਿਓ ਵੀ 8 ਪੀੜ੍ਹੀਆਂ ਬਣਦੀਆਂ ਜਾਂ 18 ਬਣਦੀਆਂ ਜਾਂ 80 ਬਣਦੀਆਂ, ਵੀ ਪੀੜ੍ਹੀ ਤੇ ਇਹੋ ਹੁੰਦੀ ਆ ਨਾ। ਕਦੀ ਸੋਚ ਕੇ, ਇਹ ਕਹਿੰਦਾ ਮੈਂ ਅੱਠਵੀਂ ਪੀੜ੍ਹੀ ਦੇ ਵਿੱਚੋਂ ਆ, ਆਪਣੇ ਵੱਲੋਂ ਹੀ ਬਣਾ ਕੇ ਮੈਂ ਅੱਠਵੀਂ ਪੀੜ੍ਹੀ ਦੇ ਵਿੱਚੋਂ ਆ। ਨਿਹੰਗ ਸਿੰਘ ਬਾਣਾ ਪਾ ਕੇ ਪਤਾ ਨਹੀਂ RSS ਨੇ ਕਿੱਡੀ ਕੁ ਵੱਡੀ ਬੁਰਕੀ ਪਾਈ ਹੋਊਗੀ ਵੀ ਤੂੰ ਇੱਧਰਲੇ ਪਾਸੇ ਆ, ਵੀ ਸਿੱਖ ਤਾਂ ਸਨਾਤਨੀ ਹੁੰਦੇ ਆ ਜੀ, ਸਿੱਖ ਤਾਂ ਹਿੰਦੂ ਹੁੰਦੇ ਆ, ਇਹਨਾਂ ਦੇ ਵਿੱਚ ਫਰਕ ਹੀ ਕੋਈ ਨਹੀਂ ਆ। ਉਹ ਜੇਕਰ ਫਰਕ ਕੋਈ ਨਹੀਂ ਸੀ ਤੇ ਫਿਰ ਇਹਨਾਂ ਨਿਰਮਲ ਪੰਥ ਕਿਉਂ ਚਲਾਇਆ? ਸੋ ਇਹ ਗੱਲਾਂ ਬੇਤੁਕੀਆਂ, ਜਿਹੜਾ ਬੇਸਮਝ, ਮੈਂ ਤਾਂ ਉਹਨੂੰ ਪਾਗਲ ਇਨਸਾਨ ਕਵਾਂਗਾ, ਉਹਨੂੰ ਮੂਰਖ ਕਵਾਂਗਾ, ਜਿਹਨੂੰ ਪਤਾ ਹੀ ਕੁੱਖ ਨਹੀਂ ਆ ਪੰਥ ਬਾਰੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵੇਖ ਲੈ। ਜੇ ਤੁਸੀਂ ਮੂਰਤੀ ਪੂਜਾ ਕਰਨੀ ਆ, ਜੇਕਰ ਤੁਸੀਂ ਮੂਰਤੀ ਪੂਜਾ ਕਰਨੀ ਆ, ਹਵਨ ਕਰਨੇ ਆ ਤੇ ਸ਼੍ਰੀ ਰਾਮਚੰਦਰ ਜੀ ਨੂੰ ਮੰਨਣਾ ਵਾ, ਜਿਹੜੇ ਮੰਨਦੇ ਮੁਬਾਰਕ ਆ, ਅਸੀਂ ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕਰਦੇ। ਪਰ ਜੇਕਰ ਇੱਕ ਸਿੱਖ ਨੇ ਮੰਨਣਾ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਕਹਿੰਦੇ ਅਨੇਕਾਂ ਗੱਲਾਂ ਇਹ ਕਹਿੰਦੇ ਨੇ, ਪਰ ਮੈਂ ਇਹਨਾਂ ਦੀ ਇੱਕ ਵੀ ਨਹੀਂ ਮੰਨੀ। ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਆ, ਸਵਈਏ ਦਾ ਬਚਨ ਆਪਾਂ ਹਰ ਰੋਜ਼ ਰਹਿਰਾਸ ਦੇ ਵਿੱਚ ਪੜ੍ਹਦੇ ਹਾਂ। ਉਹਨੂੰ ਆਪਾਂ ਪੁੱਛਣਾ ਚਾਹੁੰਦਾ ਮੈਂ ਹਰਜੀਤ ਸਿੰਘ ਨੂੰ, ਤੂੰ ਇਹਦੇ ਅਰਥ ਕਰਕੇ ਵਿਖਾ ਦੇ ਵੀ ਜੇ ਤੂੰ ਵੱਡਾ ਪ੍ਰਚਾਰਕ ਜਥੇਦਾਰ ਬਣਿਆ ਫਿਰਦਾ ਵੀ ਉੱਥੇ ਜਾ ਕੇ ਲੰਗਰ ਲਾਉਣਾ ਜੀ, ਉਹ ਅਸੀਂ ਉਹਨਾਂ ਦੇ ਆ, ਉਹ ਸਾਡੇ ਆ, ਸਨਾਤਨੀ ਆ, ਤੇ ਫਿਰ ਇਹਦੇ ਅਰਥ ਕਰਕੇ ਵਿਖਾ ਦੇ। ਮੈਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦਾ, ਸਾਡਾ ਪਖੰਡ ਤੇ ਜ਼ੁਲਮ ਦੇ ਨਾਲ ਵਿਰੋਧ ਰਿਹਾ ਵਾ, ਤੇ ਇਹੋ ਜਿਹੇ ਬੇਤੁਕੀ ਵਾਲੇ ਨੂੰ, ਇਹ ਪੰਥ ਨੂੰ ਮੂੰਹ ਨਾ ਲਾਵੇ, ਇਹੋ ਜਿਹੇ ਪਖੰਡੀ ਨੂੰ। ਇਹਨੇ ਪੈਸਾ ਇਕੱਠਾ ਕਰਨ ਦਾ ਬਹਾਨਾ ਬਣਾਇਆ। ਸਿੱਖਾਂ ਨੇ ਤੇ ਇਹਨਾਂ ਨੂੰ ਦੁੱਕੀ ਨਹੀਂ ਦੇਣੀ। ਪਹਿਲੀ ਗੱਲ ਤੇ ਇਹ ਵੀ ਸਿੱਖ, ਇਹ ਜਿਹੜਾ ਸੱਚਾ ਸਿੱਖ ਆ, ਉਹ ਤੇ ਇਹਨੂੰ ਦੁੱਕੀ ਨਹੀਂ ਦੇਵੇਗਾ। ਹੋ ਸਕਦਾ ਹਿੰਦੂਆਂ ਨੂੰ ਕਿਸੇ ਭੁਲੇਖੇ ਦੇ ਵਿੱਚ ਰੱਖ ਕੇ, ਹਿੰਦੂਆਂ ਵੀਰਾਂ ਨੂੰ ਆਪਣੇ ਪਿੱਛੇ ਲਾ ਕੇ ਉਹਨਾਂ ਤੋਂ ਪੈਸਾ ਪੂਸਾ ਇਕੱਠਾ ਕਰਦੇ ਲੰਗਰ ਦੇ ਬਹਾਨੇ। ਹੋਰ ਇਹਦੇ ਪਿੱਛੇ ਮਨਸ਼ਾ ਇਹਦੀ ਹੋਰ ਕੋਈ ਨਹੀਂ ਆ, ਇਹਦੀ ਮਨਸ਼ਾ ਕੇਵਲ ਪੈਸਾ ਇਕੱਠਾ ਕਰਨ ਦੀ ਆ।
ਇੱਕ ਪਾਸੇ ਇਸ ਗੱਲ ਦਾ ਢੰਡੋਰਾ ਪਿੱਟਿਆ ਜਾਂਦਾ ਹੈ ਕਿ ਸਿੱਖ ਧਰਮ ਦੇ ਵਿੱਚ ਰਾਸ਼ੀ ਫਲ ਨਹੀਂ ਹੁੰਦੇ ਜਾਂ ਧਾਗੇ ਤਵੀਤ ਬੰਨ੍ਹਣੇ ਇਹ ਸਿੱਖ ਨੂੰ ਭਾਉਂਦਾ ਨਹੀਂ, ਪਰ ਦੂਜੇ ਪਾਸੇ ਬਾਬਾ ਜੀ ਨਿਹੰਗ ਸਿੰਘ ਬਾਣੇ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਰੁਦਰਾਕਸ਼ ਪਾਉਣ ਦੇ ਉੱਪਰ ਮਾਣ ਕਰਦੇ ਹਾਂ, ਹਵਨ ਕਰਨ ਦੇ ਉੱਪਰ ਮਾਣ ਕਰਦੇ ਹਾਂ। ਕੀ ਲੱਗਦਾ ਹੈ ਕਿ ਤੁਹਾਡੇ ਮੁਤਾਬਕ ਇਹ ਜਿਹੜੀਆਂ ਸਿੱਖ ਧਰਮ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਮਾਨਤਾ ਦਿੱਤੀ ਜਾ ਸਕਦੀ ਹੈ?
ਵੇਖੋ, ਜੇ ਹਵਨ ਹੀ ਸਿੱਖ ਨੇ ਕਰਨੇ ਸੀ ਤੇ ਫਿਰ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆ, ਜਿਹੜੀ ਰਹਿਤ ਮਰਜ਼ਾਦਾ ਵਾ, ਗੁਰੂ ਦੀ ਸਿੱਖਿਆ ਵਾ, ਪਾਤਸ਼ਾਹ ਜੀ ਨੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਵੀ ਪਾਤਸ਼ਾਹ ਜੀ ਨੇ ਕਿਹਾ ਮੈਨੂੰ ਰਹਿਤ ਪਿਆਰੀ ਆ, ਸਿੱਖ ਨਹੀਂ ਪਿਆਰਾ। ਵੀ ਸਿੱਖ ਤੂੰ ਲੀੜੇ ਪਾਈ ਫਿਰ, ਪੱਗ, ਦਸਤਾਰ, ਗਾਤਰਾ ਜੋ ਵੀ ਆ, ਪਰ ਉਹਦੇ ਨਾਲੋਂ ਪਿਆਰੀ ਮੈਨੂੰ ਰਹਿਤ ਆ। ਤੇ ਹੁਣ ਜੇਕਰ ਹਵਨ ਹੀ ਕਰਨੇ ਆ, ਅੱਗ ਦੀ ਪੂਜਾ ਕਰਨ ਤੋਂ ਸਿੱਖ ਨੂੰ ਵਰਜਿਆ। ਅਸੀਂ ਪੂਜਾ ਕੇਵਲ ਅਕਾਲ ਦੀ ਕਰਦੇ ਹਾਂ, ਨਾ ਅਸੀਂ ਰੁੱਖ ਦੀ ਪੂਜਾ ਕਰਦੇ ਹਾਂ, ਨਾ ਅਸੀਂ ਅੱਗ ਦੀ ਪੂਜਾ ਕਰਦੇ ਹਾਂ, ਨਾ ਅਸੀਂ ਸੂਰਜ ਦੀ ਪੂਜਾ ਕਰਦੇ ਹਾਂ, ਨਾ ਅਸੀਂ ਚੰਦਰਮਾ ਦੀ ਪੂਜਾ ਕਰਦੇ ਹਾਂ, ਨਾ ਅਸੀਂ ਪੰਛੀਆਂ ਦੀ ਪੂਜਾ ਕਰਦੇ ਹਾਂ। ਹੁਣ ਇੱਥੇ ਕਈ ਪੰਛੀਆਂ ਨੂੰ ਵੀ ਪੂਜਦੇ ਨੇ, ਕੋਈ ਪਿੱਪਲ ਨੂੰ ਪੂਜੀ ਜਾਂਦਾ, ਕੋਈ ਬੋਹੜ ਨੂੰ ਪੂਜੀ ਜਾਂਦਾ, ਕੋਈ ਪੰਛੀਆਂ ਨੂੰ ਪੂਜੀ ਜਾਂਦਾ, ਕੋਈ ਸੂਰਜ ਨੂੰ ਪਾਣੀ ਦੇਈ ਜਾਂਦਾ, ਕੋਈ ਚੰਦਰਮਾ ਨੂੰ ਮਾਮਾ ਬਣਾਈ ਫਿਰਦਾ, ਕੋਈ ਤਾਰਿਆਂ ਨੂੰ ਪੂਜੀ ਫਿਰਦਾ, ਪਰ ਸਿੱਖ ਦਾ ਇਹ ਕਰਮ ਨਹੀਂ ਹੈ। ਸਿੱਖ ਨੇ ਨਾ ਅੱਗ ਦੀ, ਹੁਣ ਉੱਥੇ ਹਵਨ ਦੇ ਵਿੱਚ ਕੀ ਹੁੰਦਾ, ਅੱਗ ਦੀ ਪੂਜਾ ਹੀ ਹੁੰਦੀ ਹੈ ਨਾ, ਉਹਦੇ ਵਿੱਚ ਜੋ ਕੁਝ ਅੱਗ ਨੂੰ ਵੱਡਾ ਦੱਸਿਆ ਜਾਂਦਾ। ਅੱਗ ਤਾਂ ਕੇਵਲ ਇੱਕ ਸਬਜ਼ੀ ਬਣਾਉਣ ਦਾ ਇੱਕ ਸਾਧਨ ਸੀ ਜਾਂ ਇੱਕ ਖੁਰਾਕ, ਪਾਣੀ ਗਰਮ ਕਰਨ ਦਾ ਜਾਂ ਹੋਰ ਜੋ ਕੁਝ ਵੀ ਹੈ, ਵੀ ਸਾਡੇ ਸਰੀਰ ਵਾਸਤੇ ਅੱਗ ਸਾਡੇ ਸਰੀਰ ਦੇ ਵਿੱਚ ਵੀ ਆ, ਪੰਜਾਂ ਤੱਤਾਂ ਦੇ ਵਿੱਚੋਂ ਇੱਕ ਅੱਗ ਹੈ, ਸਾਡੇ ਸਰੀਰ ਦੇ ਵਿੱਚ ਹੈ। ਪਰ ਇਸ ਕਰਕੇ ਜਿਹੜੀ ਸਿੱਖ ਨੇ ਉਹ ਅੱਗ ਦੀ ਪੂਜਾ ਨਹੀਂ ਕਰਨੀ, ਗੁਰਮਤਿ ਦੇ ਅਨੁਸਾਰ ਇਹ ਬਿਲਕੁਲ ਗਲਤ ਆ।
ਜੀ ਬਿਲਕੁਲ। ਬਾਬਾ ਜੀ, ਤੁਸੀਂ ਵੀ ਨਿਹੰਗ ਸਿੰਘ ਹੋ ਤੇ ਨਿਹੰਗ ਸਿੰਘ ਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਗੁਰੂ ਸਾਹਿਬ ਦੀ ਲਾਡਲੀ ਫੌਜ ਹੈ, ਤੇ ਇੱਕ ਪਾਸੇ ਹਰਜੀਤ ਸਿੰਘ ਨਾਮੀ ਨਿਹੰਗ ਸਿੰਘ ਦੀ ਗੱਲ ਚੱਲਦੀ ਹੈ, ਉਹ ਇਹ ਸਾਰੀਆਂ ਚੀਜ਼ਾਂ ਨੂੰ ਮਾਨਤਾ ਦਿੰਦੇ ਨੇ ਜਿਹੜੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਿੱਖ ਪ੍ਰਚਾਰਕਾਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਇਹਨਾਂ ਚੀਜ਼ਾਂ ਦੇ ਨਾਲ ਸਿੱਖ ਦਾ ਕੋਈ ਵਾਹ ਵਾਸਤਾ ਨਹੀਂ। ਲੱਗਦਾ ਕਿ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਇਸ ਨਿਹੰਗ ਸਿੰਘ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਸਪੋਰਟ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਵੈਸੇ ਤਾਂ ਭਾਈ ਸਾਹਿਬ ਨੇ ਸਾਰੀ ਗੱਲ ਦੱਸਤੀ ਹੈ ਵੀ ਇਹ ਤਾਂ ਮੈਨੂੰ ਤਾਂ ਇਦਾਂ ਲੱਗਦਾ ਵੀ ਜਿੱਦਾਂ ਨਾ ਬੰਦੇ ਪਲਾਂਟਡ ਨੇ ਇਹ, ਹਨਾ। ਮੈਂ ਉਹਦਾ ਨਾਮ ਨਹੀਂ ਜਾਣਦਾ, ਮੈਂ ਵੇਖਿਆ ਵੀ ਨਹੀਂ ਬੰਦਾ ਕੌਣ ਹੈ। ਤੇ ਬਾਕੀ ਆਪਾਂ ਤੇ ਵੀਰ ਜੀ ਕੌਮ ਨਹੀਂ ਅਲੱਗ ਹੈਗੀ, ਸਾਡੀ ਤਾਂ ਨਸਲ ਹੀ ਅਲੱਗ ਹੈ। ਸਿੱਖ ਤੋਂ ਖਾਲਸੇ ਤੱਕ ਦੀ ਯਾਤਰਾ ਮੈਂ ਸਮਝਦਾ ਜੀ। ਤੋ ਮਹਾਰਾਜ ਦੇ ਬਚਨ ਨੇ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਊ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਜਿੱਦਾਂ ਦਾ ਮੈਨੂੰ ਇਹ ਸੁਣ ਕੇ ਭਾਸਿਆ ਵੀ ਇਹ ਵਿਪਰਨ ਕੀ ਰੀਤ ਹੈ ਜਿਹੜਾ ਇਹ ਬੰਦਾ ਕਰ ਰਿਹਾ ਹੈ। ਤੇ ਆਉਣ ਵਾਲੇ ਟਾਈਮ ਤੇ ਵੀ ਜਿਹੜਾ ਇਹ ਸਮਾਗਮ ਹੋ ਰਿਹਾ ਨਾ ਜਿਹੜਾ ਰਾਮ ਮੰਦਿਰ ਦਾ ਅਯੋਧਿਆ ਵਿੱਚ, ਇਹ ਹਿੰਦੂ ਰਾਸ਼ਟਰ ਦੀ ਸਥਾਪਨਾ ਕਰਨੀ ਹੈ ਉਹਨਾਂ ਨੇ ਸਿੱਧੇ ਤੌਰ ਤੇ। ਜਿਹੜੇ ਭਾਵੇਂ ਕੋਈ ਨਿਹੰਗ ਸਿੰਘ ਹੋਣ, ਭਾਵੇਂ ਕੋਈ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਹੋਣ, ਐਸਜੀਪੀਸੀ ਹੋਵੇ, ਡੀਐਸਜੀਪੀਸੀ ਹੋਵੇ, ਮੈਟਰ ਨਹੀਂ ਕਰਦਾ। ਜਿਹੜਾ ਬੰਦਾ ਉੱਧਰ ਜਾਂਦਾ ਹੈ, ਉਹ ਵੀਰ ਜੀ ਉਹ ਲਕੀਰ ਟੱਪ ਕੇ ਜਾਵੇ ਫਿਰ। ਅਸੀਂ ਤੇ ਇਹ ਕਹਿੰਦੇ ਆ, ਕਿਉਂਕਿ ਸਿੱਧੇ ਤੌਰ ਤੇ ਤੁਸੀਂ ਆਪਣੇ ਆਪ ਨੂੰ ਹਿੰਦੂ ਡਿਕਲੇਅਰ ਕਰਨਾ ਹੈ। ਔਰ ਬੜੇ ਇਹੋ ਜਿਹੇ, ਜਿਹੜਾ ਤੁਸੀਂ ਨਾਂ ਲਿਆ, ਮੈਨੂੰ ਤਾਂ ਨਾਂ ਨਹੀਂ ਪਤਾ ਇਹਦਾ ਕੌਣ ਹੈ ਬੰਦਾ, ਬਥੇਰੇ ਨਿਕਲਣਗੇ ਜਿਨ੍ਹਾਂ ਨੇ ਪੱਗਾਂ ਬੰਨ੍ਹੀਆਂ ਹੋਣਗੀਆਂ, ਦਮਾਲੇ ਬੰਨ੍ਹੇ ਹੋਣਗੇ। ਇਹ ਤੁਸੀਂ ਦੇਖ ਲਿਓ, ਹੁਣ ਇਸ ਸਮਾਗਮ ਦੇ ਤੌਰ ਤੇ ਸਾਨੂੰ ਪਤਾ ਲੱਗ ਜਾਏਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤ ਤੇ ਕਿਹੜਾ ਖੜਾ ਹੈ ਤੇ ਆਊਟ ਕਿਹੜਾ ਖੜਾ ਹੈ।
ਟਿੱਪਣੀਆਂ ਕੀਤੀਆਂ ਜਾ ਰਹੀਆਂ, ਕਹਿੰਦੇ ਨਿਹੰਗ ਸਿੰਘ ਤੇ ਕਿਸੇ ਨੂੰ ਸੋਧਾ ਲਾਉਣ ਲੱਗੇ 2 ਮਿੰਟ ਲਾਉਂਦੇ ਆ, ਪਰ ਇਹ ਜਿਹੜਾ ਨਿਹੰਗ ਸਿੰਘ ਸਿੱਖੀ ਬਾਣੇ ਦੇ ਵਿੱਚ ਸਿੱਖ ਸੰਸਕਾਰਾਂ ਨੂੰ, ਸਿਧਾਂਤਾਂ ਨੂੰ ਢਾਹ ਲਾ ਰਿਹਾ, ਇਹਨੂੰ ਨਿਹੰਗ ਸਿੰਘ ਦੇ ਕੋਲੋਂ ਜਵਾਬ ਤਲਬੀ ਕਿਉਂ ਨਹੀਂ ਕੀਤੀ ਜਾ ਰਹੀ?
ਜੀ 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 ਬਿਲਕੁਲ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਦਾ ਆਪਣਾ ਪ੍ਰੋਗਰਾਮ ਹੈਗਾ, ਉਹ ਜਾਣ, ਉਹ ਜੀ ਸਦਕੇ ਲਾਣ, ਸਾਡਾ ਕੋਈ ਲੈਣਾ ਦੇਣਾ ਨਹੀਂ। ਸਾਹਿਬਜ਼ਾਦਿਆਂ ਦੇ ਦਿਹਾੜਿਆਂ ਤੇ ਕੋਈ ਲੰਗਰ ਲਾਂਦਾ, ਉਹ ਤੇ ਬੰਦਾ ਜੱਚਦਾ ਹੈ। ਪਰ ਉਧਰ ਨੂੰ ਜਾਂਦੇ ਮੈਨੂੰ ਤੇ ਇਹ ਗੱਲ ਫੱਬਦੀ ਨਹੀਂ, ਹਨਾ ਜੀ। ਇਹ ਤੇ ਫਿਰ ਜ਼ਰੂਰ ਬਾਕੀ ਆਪਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਹਾਂ, ਸਿੰਘ ਜਥੇਦਾਰ ਮਾਨ ਸਿੰਘ ਜੀ, ਆਪਾਂ ਉਹਨਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਵਾਂਗੇ ਤੇ ਪਤਾ ਵੀ ਕਰਾਂਗੇ ਇਹ ਬੰਦਾ ਕੌਣ ਹੈ, ਇਹਦਾ ਪਿਛੋਕੜ ਕੀ ਹੈ ਤੇ ਕਿਸ ਚੀਜ਼ ਨੂੰ ਮੁੱਖ ਰੱਖ ਕੇ ਇਹ ਸਾਰੇ ਪਖੰਡ ਕਰ ਰਿਹਾ
ਜੀ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕੁਝ ਖਾਸ ਫਿਰਕਿਆਂ ਨੂੰ ਟਾਰਗੇਟ ਕਰਕੇ ਸੋਸ਼ਲ ਮੀਡੀਆ ਦੇ ਜ਼ਰੀਏ ਕੁਝ ਲੋਕਾਂ ਦੇ ਵੱਲੋਂ ਵਾਦ ਵਿਵਾਦ ਵਾਲੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਤੇ ਅਜਿਹੇ ਦੇ ਵਿੱਚ ਜਦੋਂ ਕੋਈ ਦਸਤਾਰਧਾਰੀ ਨੌਜਵਾਨ ਜਾਂ ਕਹਿ ਸਕਦੇ ਹਾਂ ਕਿ ਸਾਬਤ ਸੂਰਤ ਇਸ ਤਰ੍ਹਾਂ ਦੀ ਟਿੱਪਣੀ ਕਰਦਾ ਤਾਂ ਕਿਤੇ ਨਾ ਕਿਤੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਦੇ ਵਿੱਚ ਵਾਧਾ ਹੋ ਜਾਂਦਾ ਹੈ। ਡਾਕਟਰ ਗੁਰਿੰਦਰ ਰੰਗਰੇਟੇ ਦੀ ਗੱਲ ਆਉਂਦੀ ਹੈ, ਰੰਗਰੇਟੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉਹਨਾਂ ਦੇ ਵੱਲੋਂ ਬਹੁਤ ਇਸ ਤਰ੍ਹਾਂ ਦੀਆਂ ਅਸ਼ਲੀਲ ਵਿਵਾਦਤ ਟਿੱਪਣੀਆਂ ਕੀਤੀਆਂ ਜਾ ਰਹੀਆਂ, ਇਸ ਗੱਲ ਨੂੰ ਕਿਵੇਂ ਦੇਖਿਆ ਜਾਵੇ?
ਬਿਲਕੁਲ ਵੀਰ ਜੀ, ਇਹ ਤੇ ਬਹੁਤ ਮੰਦਭਾਗੀ ਗੱਲ ਹੈ। ਮੈਂ ਸੁਣ ਰਿਹਾ ਸੀ ਪਿੱਛੇ ਜੀ, ਉਹਨਾਂ ਨੇ ਕਿਹਾ ਵੀ ਜੇ ਕਿਸਾਨ ਸਾਰੇ ਆਪਣੇ ਵੀਰ ਜਿਹੜੇ ਪੰਜਾਬ ਦੇ ਇਹ ਦਿੱਲੀ ਨੂੰ ਗਏ ਹੋਏ ਸੀ ਮੋਰਚਾ ਲਾਣ, ਤੇ ਪਿੱਛੋਂ ਉਹਨਾਂ ਦੀਆਂ ਸਿੰਘਣੀਆਂ ਕਿੱਦਾਂ ਗਰਭਵਤੀ ਹੋ ਗਈਆਂ। ਇਹ ਬਹੁਤ ਵੱਡੀ ਤੋਹਮਤ ਹੈ ਉਸ ਬੰਦੇ ਨੇ ਲਾਈ ਹੈ। ਉਹ ਆਪ ਆਪਣੇ ਆਪ ਨੂੰ ਮਜ਼੍ਹਬੀ ਕਹਿੰਦਾ, ਨਾ ਉਹਦੇ ਕੋਲ ਕੋਈ ਮਜ਼ਹਬ ਹੈ ਨਾ ਧਰਮ ਆ। ਤੇ ਰੰਗਰੇਟਾ ਗੁਰੂ ਕਾ ਬੇਟਾ ਵੀ ਜੀ ਬਹੁਤ ਸਤਿਕਾਰਯੋਗ ਸ਼ਬਦ ਆ। ਇਹ ਦਿਨ ਚੱਲ ਰਹੇ ਨੇ ਉਹ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਹਾਂਜੀ, ਉਹ ਦਿਨ ਚੱਲ ਰਹੇ ਨੇ। ਇੰਨੇ ਮਾਣ ਵਾਲੀ ਗੱਲ, ਗੁਰੂ ਸਾਹਿਬ ਨੇ ਉਹਨਾਂ ਨੂੰ ਗਲ ਨਾਲ ਲਾਇਆ ਸੀ, ਪਰ ਇਹ ਜਿਹੇ ਲੋਕ ਜਿਹੜੇ ਡਾਕਟਰ ਰੰਗਰੇਟੇ ਵਰਗੇ ਨੇ, ਇਹ ਤਹਿਸ ਨਹਿਸ ਕਰ ਰਹੇ ਸਿਧਾਂਤ ਨੂੰ। ਸੋ ਮੇਰੀ ਤਾਂ ਇਹੀ ਹੈ ਵੀ ਤੁਹਾਡੇ ਕੈਮਰੇ ਰਾਹੀਂ ਇਹ ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਜਿਹੜੀ ਬੜੀ ਲਾਅ ਐਂਡ ਆਰਡਰ ਦੇ ਢੰਡੋਰੇ ਪਿੱਟ ਰਹੀ ਹੈ, ਉਹਨੂੰ ਚਾਹੀਦਾ ਵੀ ਇਹਨੂੰ ਫੜ ਕੇ ਇਹਨੂੰ ਨੱਥ ਪਾਓ, ਨਹੀਂ ਤੇ ਕੋਈ ਹੋਰ ਬਗਾਨਾ ਪੁੱਤ ਪਾ ਗਿਆ, ਫਿਰ ਤੁਸੀਂ ਕੱਲ੍ਹ ਨੂੰ ਕਹਿਣਾ ਲਾਅ ਐਂਡ ਆਰਡਰ ਟੁੱਟ ਗਿਆ ਜੀ। ਸੋ ਇਸ ਕਰਕੇ ਇਹ ਬੰਦੇ ਨੂੰ ਸਾਈਡ ਤੇ ਕੀਤਾ ਜਾਵੇ। ਔਰ ਇਹ ਇੱਕ ਬੜੀ ਵੱਡੀ ਚਾਲ ਹੈ ਇਹ ਰੰਗਰੇਟੇ ਥਰੂ, ਇਹ ਜਿਹੜਾ ਬੰਦਾ ਰੰਗਰੇਟਾ ਨਹੀਂ ਮੈਂ ਇਹਨੂੰ ਕਹਾਂਗਾ, ਡਾਕਟਰ ਗੁਰਿੰਦਰ ਵੱਲੋਂ ਇੱਕ ਚਾਲ ਹੈ ਬੜੀ ਵੱਡੀ ਵੀਰ ਜੀ, ਜਿਹੜੀ ਜੱਟਾਂ ਨੂੰ ਤੇ ਆਪਸ 'ਚ ਇਹ ਜਿਹੜੇ ਮਜ਼੍ਹਬੀ ਸਿੱਖ ਨੇ ਸਾਡੇ ਵੀਰ ਨੇ, ਹਾਂ, ਤੇ ਇਹਨਾਂ ਨੂੰ ਆਪਸ 'ਚ ਲੜਾਉਣਾ ਚਾਹੁੰਦੇ ਆ। ਐਸੀ ਬਿਲਕੁਲ ਗੱਲ ਨਹੀਂ ਹੈਗੀ, ਸਾਡਾ ਬਹੁਤ ਪਿਆਰ ਹੈ ਸਾਰਿਆਂ ਦਾ ਆਪਸ ਦੇ ਵਿੱਚ, ਆਪਾਂ ਰਲ ਮਿਲ ਕੇ ਰਹਿਣਾ। ਇਹੋ ਜਿਹੇ ਬੰਦੇ ਨੂੰ ਸਰਕਾਰ ਨੱਥ ਪਾਵੇ ਵੀਰ ਜੀ।
ਡਾਕਟਰ ਗੁਰਿੰਦਰ ਦੇ ਬਾਰੇ ਬਾਬਾ ਜੀ ਹੋਣਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਤੇ ਆਪਣੀ ਵੀਡੀਓ ਦੇ ਗੱਲਬਾਤ ਦੇ ਦਰਮਿਆਨ ਕਹਿੰਦੇ ਨੇ ਕਿ ਮੈਂ ਵੀ ਖੰਡੇ ਬਾਟੇ ਦੀ ਪੌਲ ਲਈ ਸੀ, ਮੈਂ ਵੀ ਸਿੰਘ ਸਜਿਆ ਸੀ। ਕੀ ਲੱਗਦਾ ਕਿ ਸਿੰਘ ਦੀ ਡੈਫੀਨੇਸ਼ਨ ਇਸ ਤਰੀਕੇ ਦੀ ਜਾਤ ਪਾਤ ਦਾ ਸੋਸ਼ਲ ਮੀਡੀਆ ਦੇ ਜ਼ਰੀਏ ਪਾੜਾ ਪਾਉਣਾ ਕਿਵੇਂ ਦੇਖਦੇ ਹੋ ਜੀ ਸਮੁੱਚੇ ਘਟਨਾਕ੍ਰਮ ਨੂੰ?
ਮੈਂ ਤੇ ਇਸ ਗੱਲ ਨੂੰ ਵੇਖੋ, ਮੈਂ ਕਹਿੰਦਾ ਵੀ ਆਪਣੇ ਆਪ ਨੂੰ ਨੀਵਾਂ ਵਿਖਾਉਣਾ, ਆਪਣੇ ਜਾਤ ਦੀ ਹੀਣਤਾ ਕਰਨੀ, ਉਹ ਵੀ ਕੋਈ ਵਧੀਆ ਗੱਲ ਨਹੀਂ, ਤੇ ਆਪਣੇ ਆਪ ਨੂੰ ਉੱਚਾ ਵਿਖਾਉਣਾ ਵੀ ਮੈਂ ਉੱਚੀ ਜਾਤ ਦਾ, ਉਹ ਵੀ ਵਧੀਆ ਗੱਲ ਨਹੀਂ। ਜਾਤ ਦਾ ਹੰਕਾਰ ਵੀ ਮਾੜਾ ਤੇ ਜਾਤ ਦੀ ਹੀਣਤਾ ਵੀ ਮਾੜੀ ਹੈ। ਵੀ ਸਾਨੂੰ ਤਾਂ ਗੁਰੂ ਨੇ ਖਾਲਸਾ ਖਾਸ ਬਣਾਇਆ ਸੀ ਨਾ, ਵੀ ਇਸ ਕਰਕੇ ਰੰਗਰੇਟਾ ਸ਼ਬਦ ਬਹੁਤ ਪਵਿੱਤਰ ਹੈ। ਗੁਰੂ ਜੀ ਨੇ ਗਲੇ ਦੇ ਨਾਲ ਲਾ ਕੇ ਭਾਈ ਜੈਤਾ ਜੀ ਨੂੰ ਕਿਹਾ ਸੀ, ਰੰਗਰੇਟਾ ਗੁਰੂ ਕਾ ਬੇਟਾ। ਪਰ ਇਹ ਤਾਂ ਭਾਈ ਜੀਵਨ ਸਿੰਘ ਜੀ ਦੇ ਪੈਰਾਂ ਵਰਗਾ ਵੀ ਨਹੀਂ, ਪੈਰਾਂ 'ਚ ਪਈ ਮਿੱਟੀ ਵਰਗਾ ਵੀ ਨਹੀਂ। ਜੋ ਉਹਨਾਂ ਨੇ ਪੰਥ ਵਾਸਤੇ ਸੇਵਾਵਾਂ ਕੀਤੀਆਂ, ਪਾਤਸ਼ਾਹ ਜੀ ਦਾ ਸੀਸ ਆ ਦਿੱਲੀ ਚਾਂਦਨੀ ਚੌਂਕ ਤੋਂ ਸਫ਼ਰ ਕਰਦਿਆਂ ਹੋਇਆਂ ਆਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਲੈ ਕੇ ਪਹੁੰਚੇ ਤੇ ਉੱਥੇ ਫਿਰ ਪਾਤਸ਼ਾਹ ਜੀ ਨੇ ਬਚਨ ਵੀ ਕੀਤਾ ਵੀ ਸਿੱਖ ਨਹੀਂ ਸੀ ਹੈਗਾ ਉੱਥੇ ਕੋਈ। ਫਿਰ ਉਹ ਸੀਸ ਜਿਹੜਾ ਭਾਈ ਜੈਤਾ ਜੀ ਲੈ ਕੇ ਆਏ, ਉੱਥੋਂ ਹੀ ਇੱਕ ਖਾਲਸੇ ਦੀ ਨੀਂਹ ਬੱਝਦੀ ਆ। ਪਾਤਸ਼ਾਹ ਜੀ ਨੇ ਉੱਥੇ ਕਿਹਾ ਵੀ ਮੈਂ ਇਸ ਤਰ੍ਹਾਂ ਦਾ ਖਾਲਸਾ ਸਾਜੂੰਗਾ ਵੀ ਜਿਹੜਾ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਨਜ਼ਰ ਆਵੇਗਾ, ਪਹਿਰਾਵੇ ਕਰਕੇ ਵੀ, ਸੋਚ ਕਰਕੇ ਵੀ, ਵੀ ਉਹ ਵੱਖਰਾ ਨਜ਼ਰ ਆਵੇਗਾ। ਇਹ ਰੰਗਰੇਟਾ, ਮੈਂ ਤੇ ਇਹਦੇ ਵਾਸਤੇ ਗਧਾ ਸ਼ਬਦ ਵਰਤਣਾ ਵੀ ਗਲਤ ਸਮਝਦਾ।
ਪਿਛਲੇ ਦਿਨਾਂ ਦੇ ਵਿੱਚ ਖਾਸ ਕਰ ਸਿੱਖ ਧਰਮ ਨੂੰ ਲੈ ਕੇ ਜਿਹੜੀ ਦਸਤਾਰ ਕਦੇ ਕਿਸੇ ਬੁੱਤ ਦੇ ਉੱਪਰ ਮਲਣ ਵਾਲਾ ਜਿਹੜਾ ਗੁਰਸਿਮਰਨ ਮੰਡ ਹੈ, ਉਹ ਰੰਗਰੇਟੇ ਦੇ ਨਾਲ ਬੈਠ ਕੇ ਗੱਲਬਾਤ ਕਰਦਾ ਤੇ ਇਹੀ ਸ਼ਬਦ ਉਹਦੇ ਵੱਲੋਂ ਕਹੇ ਜਾਂਦੇ ਕਿ ਮੇਰੇ ਨਕਸ਼ੇ ਹੋਏ ਕਦਮਾਂ ਦੇ ਉੱਪਰ ਤੁਸੀਂ ਵੀ ਚੱਲ ਰਹੇ ਹੋ, ਮਾਣ ਹੈ ਮੈਨੂੰ ਇਸ ਗੱਲ ਤੇ।
<laughs> ਇਹ ਤਾਂ ਦੋਵੇਂ ਗਧੇ ਆ। ਗਧੇ ਲਾ ਲਓ, ਖੋਤੇ ਲਾ ਲਓ, ਮੇਰੇ ਹਿਸਾਬ ਨਾਲ ਗਧੇ ਨੂੰ ਵੀ ਅਕਲ ਹੁੰਦੀ ਆ ਵੀ ਉਹਦੇ ਵੀ ਡੰਡਾ ਫਿਰ ਜੇ ਸਿੱਧਾ ਹੋ ਜਾਂਦਾ, ਤੇ ਜਿਹੜਾ ਖੋਤਾ ਵਾ ਉਹਦੇ ਉੱਪਰ ਵੀ ਭਾਰ ਲੱਦ ਦਈਏ, ਉਹ ਸਹੀ ਹੋ ਜਾਂਦਾ। ਇਸ ਕਰਕੇ ਇਹਨਾਂ ਦੋਵੇਂ ਗਧਿਆਂ ਤੇ ਖੋਤਿਆਂ ਨੂੰ ਨੱਥ ਪਾਉਣੀ ਚਾਹੀਦੀ ਆ। ਉਹ ਸਰਕਾਰ ਪਾ ਲੇ ਤੇ ਫਿਰ ਜੇ ਕਿਸੇ ਸਾਡੇ ਵਾਲੇ ਨੇ ਨੱਥ ਪਾਤੀ ਤੇ ਫਿਰ ਮੁੜ ਕੇ ਕਹਿਣਾ ਵੀ ਇਹ ਵਾਧਾ ਕਰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਸਰਕਾਰ ਹੀ ਇਹਨਾਂ ਨੂੰ ਨੱਥ ਪਾ ਲੇ, ਸਾਡੀ ਨੱਥ ਪਈ ਖੁੱਲ੍ਹਦੀ ਨਹੀਂ ਹੁੰਦੀ ਮੁੜ ਕੇ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਸਰਕਾਰ ਇਹਨਾਂ ਨੂੰ ਨੱਥ ਪਾ ਲੇ। ਸਾਡੀ ਜਿਨ੍ਹਾਂ ਨੂੰ ਨੱਥ ਪਈ ਆ ਨਾ, ਫਿਰ ਉਹ ਸੂਰੀ ਵਰਗੇ ਗਾਂਹ ਹੀ ਤੁਰ ਜਾਂਦੇ ਆ ਜਿੱਧਰ ਅਸੀਂ ਨੱਥ ਪਾਈ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਸਹਿਜ ਮਤੇ ਨਾਲ ਨੱਥ ਪਾ ਲਓ ਤੇ ਇਹ ਜਿਹੜੇ ਤੁਹਾਡੇ ਦੋ ਖੋਤੇ ਤੇ ਗਧੇ ਖੁੱਲ੍ਹੇ ਆ, ਇਹਨਾਂ ਨੂੰ ਗਲ 'ਚ ਰੱਸਾ ਪਾ ਕੇ ਤੇ ਆਪਣੇ ਘਰੇ ਬੰਨ੍ਹ ਲਓ, ਨਹੀਂ ਤਾਂ ਫਿਰ ਇੱਧਰਲਿਆਂ ਬੰਨੇ ਫਿਰ ਛੱਡਣੇ ਨਹੀਂ ਕਦੀ।
ਜੀ। ਜੀ ਬਾਬਾ ਜੀ, ਮੈਸੇਜ ਅੰਤ ਵਿੱਚ ਕੋਈ?
ਵੀਰ ਜੀ, ਸੁਨੇਹਾ ਤੇ ਇਹੀ ਦੇਣਾ ਚਾਹੁੰਦੇ ਹਾਂ, ਕੌਮੀ ਇਨਸਾਫ ਮੋਰਚੇ ਤੇ ਖੜ੍ਹੇ ਹਾਂ। ਤੁਹਾਡੇ ਕੋਲ ਇਹ 10 ਦਿਨ ਦਸੰਬਰ ਦੇ ਤੇ 30 ਦਿਨ ਅਗਲੇ ਜਨਵਰੀ ਦੇ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ ਪਿਆਰਿਓ, ਜਦਾਂ ਰਾਮ ਮੰਦਰ ਬਣਿਆ। ਤੇ 40 ਦਿਨ ਹੈਗੇ ਨੇ। ਸਾਰੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬੰਦੀ ਸਿੰਘਾਂ ਦੇ ਹੱਕ 'ਚ ਖਲੋ ਜਾਓ। ਭਾਈ ਅੰਮ੍ਰਿਤਪਾਲ ਸਿੰਘ ਤੋਂ ਲੈ ਕੇ ਜਗਤਾਰ ਸਿੰਘ ਹਵਾਰਾ, ਸਾਰੇ ਹੀ ਸਾਰੇ ਸਾਡੇ ਭਰਾ ਨੇ, ਉਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰੋ। 40 ਦਿਨਾਂ ਦੇ ਵਿੱਚ ਜਿੰਨੇ ਬੰਦੇ ਤੁਸੀਂ ਕਢਾ ਲਏ, ਤੁਹਾਡੀ ਪ੍ਰਾਪਤੀ ਹੋਏਗੀ। ਤੇ ਨਾਲ ਦੇ ਨਾਲ ਸਾਹਿਬਜ਼ਾਦਿਆਂ ਦੇ ਦਿਨ ਆ ਰਹੇ ਨੇ, 13 ਪੋਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦਾ ਸ਼ਹਾਦਤ ਵਾਲਾ ਦਿਨ ਹੈ। ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ, ਐਵੇਂ ਉਲਝੀਏ ਨਾ ਜੀ, ਅੰਮ੍ਰਿਤ ਛਕੀਏ।
ਬਿਲਕੁਲ।
ਸਾਰੇ ਬਾਣੀ ਪੜ੍ਹੋ। 13 ਪੋਹ ਨੂੰ ਅਸੀਂ ਵੀ ਜੱਥਾ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਅੰਮ੍ਰਿਤ ਸੰਚਾਰ ਹੈ ਵੱਡਾ, ਤੇ ਆਓ ਆਪਣੇ ਘਰ ਵੜੀਏ ਸਾਰੇ। ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਤੱਕ ਆਵਾਜ਼ ਜਾ ਰਹੀ ਹੈ, ਉੱਠੋ ਭਾਈ, ਅਸੀਂ ਅੰਮ੍ਰਿਤ ਛਕੀਏ, ਤਿਆਰ ਬਰ ਤਿਆਰ ਹੋਈਏ, ਗੁਰੂ ਵਾਲੇ ਬਣੀਏ, ਸਾਹਿਬਜ਼ਾਦਿਆਂ ਦੀ ਖੁਸ਼ੀ ਲੈ ਸਕੀਏ।
ਬਿਲਕੁਲ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਨਿਰੰਤਰ ਟਿੱਪਣੀਆਂ ਕਰਨ ਵਾਲੇ ਲੋਕਾਂ ਦੇ ਖਿਲਾਫ ਨੌਜਵਾਨਾਂ ਦੇ ਵੱਲੋਂ, ਸਿੱਖ ਕਾਰਕੁਨ ਦੇ ਵੱਲੋਂ ਆਪਣੇ ਸੁਝਾਅ ਰੱਖੇ ਗਏ ਨੇ ਔਰ ਕਾਰਵਾਈ ਕਰਨ ਵਾਸਤੇ ਵੀ ਪ੍ਰਸ਼ਾਸਨ ਨੂੰ, ਮੌਜੂਦਾ ਸੱਤਾਧਾਰੀ ਧਿਰ ਨੂੰ ਅਪੀਲ ਕੀਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ।